ਮਾਣਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਅਨੁਸਾਰ ਸ਼੍ਰੀ ਅੰਕੁਰ ਗੁਪਤਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਜਲੰਧਰ ਦੀ ਹਾਜ਼ਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀਮਤੀ ਜਸਰੂਪ ਕੌਰ ਬਾਠ ਆਈਪੀਐਸ ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦੇ ਹਾਜ਼ਰੀ ਸ਼੍ਰੀ ਅਮਨਦੀਪ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸਬਡਿਵੀਜ਼ਨ ਸ਼ਾਹਕੋਟ ਜੀ ਦੀ ਅਗਵਾਈ ਹੇਠ ਇਨਸਪੈਕਟਰ ਯਾਦਵਿੰਦਰ ਸਿੰਘ ਮੁਖ ਅਫਸਰ ਤਾਲਾ ਸ਼ਾਹਕੋਟ ਅਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਥਾਣਾ ਸ਼ਾਹਕੋਟ ਦੇ ਏਰੀਆ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ ਜੋ ਥਾਣਾ ਸ਼ਾਹਕੋਟ ਦੇ ਏਰੀਆ ਵਿੱਚ ਰੋਜ਼ਾਨਾ ਵੱਖ-ਵੱਖ ਸਮਾਂ ਪਰ ਨਾਕਾਬੰਦੀ ਕਰਕੇ ਅਤੇ ਸ਼ੱਕੀ ਅੰਸਰਾਂ ਨੂੰ ਨਕੇਲ ਕਸੀ ਹੋਈ ਹੈ ਤੇ ਅੱਗੇ ਵੀ ਇਹ ਕਾਰਗੁਜ਼ਾਰੀ ਜਾਰੀ ਰੱਖਣ ਲਈ ਕਿਹਾ ਜੋ ਇਸ ਸਮੇਂ ਸ਼੍ਰੀ ਪਰਮਿੰਦਰ ਸਿੰਘ ਪਿੰਦਰ ਪੰਡੋਰੀ ਸ਼੍ਰੀ ਕਮਲਨਹਰ ਬਾਵੀ ਗਰੂਵਰ ਹਰਦੇਵ ਸਿੰਘ ਪੀਟਾ ਬੂਟਾ ਸਿੰਘ ਕਲਸੀ ਸ਼੍ਰੀ ਮਦਨ لال ਮਨੋਜ ਕੁਮਾਰ ਨਛੱਤਰ ਸਿੰਘ ਸਤੀਸ਼ ਰਿਹਾਨ ਅਰਜੰਦਰ ਸਿੰਘ ਸ਼ੀਰਾ ਸਰਪੰਚ ਲਖਮਨ ਸਿੰਘ ਬਲਜਿੰਦਰ ਸਿੰਘ ਖਿੰਡਾ ਸੁਚਾਗਲ ਪਰਮਜੀਤ ਸਿੰਘ ਪੰਮਾ ਆਦ ਹਾਜ਼ਰ ਸਨ ਅਸੀਂ ਮੈਂ ਪਹਿਲੀ ਗੱਲ ਤਾਂ ਕਮਲਨਾਹਰ ਸਾਉ ਦਾ ਐਮਸੀ ਸ਼ਾਹਕੋਟ ਅੱਜ ਅਸੀਂ ਸ਼ਹਿਰ ਦੇ ਅਤੇ ਇਲਾਕੇ ਦੇ ਚੇਅਰਮੈਨ ਤੇ ਪ੍ਰਮੁੱਖ ਆਗੂ ਸਾਡੇ ਥਾਣੇ ਦੇ ਸੱਚੂ ਯਾਦਵਿੰਦਰ ਸਿੰਘ ਜੀ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਜੋ ਉਹਨਾਂ ਨੇ ਥੋੜੇ ਹੀ ਸਮੇਂ ਦੇ ਵਿੱਚ ਇੱਥੇ ਲਾ ਕੇ ਸ਼ਹਿਰ ਦਾ ਜਿਹੜੇ ਗੁੰਡੇ ਅਨਸਰ ਨੇ ਜਾਂ ਪਟਾਕਿਆਂ ਵਾਲੇ ਮੋਟਰਸਾਈਕਲ वगैरह ਵਜਾਉਂਦੇ ਸੀ ਉਹਨਾਂ ਨੇ ਆਪਣੇ ਇਸ ਸ਼ਕਤੀ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਵਾ ਬੰਦ ਕਰਾਇਆ ਔਰ ਮੈਂ ਸਮਝਣਾ ਇੱਕ ਬਹੁਤ ਵੱਡਾ ਉਪਰਾਲਾ ਵਾ ਅਜੋ ਸਬੰਧ ਦੇ ਵਿੱਚ ਐਸਾ ਚੋਲੋ ਜੋ ਸਮੇਂ-ਸਮੇਂ ਤੇ ਸ਼ਹਿਰ ਦੇ ਵਿੱਚ ਨਸ਼ਾ ਜਿਹੜਾ ਵਾ ਕਰਾਇਮ ਕਰਾਵਦੇ ਆ ਉਸ ਨੂੰ ਰੋਕਣ ਚ ਬੜੀ ਉਹਨਾਂ ਨੇ ਤਨ ਦਿਲ ਦੇ ਨਾਲ ਮਦਦ ਕੀਤੀ ਆ ਮੈਂ ਧੰਨਵਾਦ ਕਰਦਾ ਹਾਂ ਐਸਐਚਓ ਸਾਹਿਬ ਦਾ ਔਰ ਸ਼ਹਿਰ ਦੇ ਸਾਰੇ ਜਿੰਨੇ ਭਗਵੰਤ ਸੱਜਣਾ ਜੀ ਮਿਲੇ ਨੇ ਅੱਜ ਇਸ ਅਸੀਂ ਉਹਨਾਂ ਨੂੰ ਸ਼ਹਿਰ ਵੱਲੋਂ ਮਾਨ ਸਨਮਾਨ ਦਿੱਤਾ ਵਾ ਇਸ ਕਰਕੇ ਅਸੀਂ ਧੰਨਵਾਦ ਕਰਦੇ ਆਂ ਔਰ ਥੈਂਕ ਯੂ ਕਰਦੇ ਆਏ ਹੋਏ ਔਸਰ ਜਿਹੜੇ ਹੈਗੇ ਆ ਜਿਹੜਾ ਇਸ ਵੇਲੇ ਹਾਲਾਤ ਜਿਹੜੇ ਹੈਗੇ ਆ ਬਹੁਤ ਮਾੜੇ ਹੈਗੇ ਕਰਾਇਮ ਬੜਾ ਵੱਧ ਚੁੱਕਾ ਵਾ ਇਹੋ ਜਿਹੇ ਅਭਿਸ਼ਰ ਜਿਹੜੇ ਸਤਾਈ ਕਰਨਗੇ ਤਾਂ ਹੀ ਨੱਥ ਪਾ ਸਕਵੇ ਮੈਂ ਆਪਣੇ ਵੱਲੋਂ ਆਪਣੀ ਆਮ ਪਾਰਟੀ ਵੱਲੋਂ ਨੁਮਾਇੰਦਾ ਹੁੰਦਾ ਹੋਇਆ ਇਹ ਸ਼ਲਾਘਾ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਹ ਮੈਂ ਧੰਨਵਾਦ ਕਰਦਾ ਆਪਣੇ ਹਿਰਦੇ ਤੋਂ ਕਿ ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਮੌਤਵਰ ਵਿਅਕਤੀ ਸਾਰਿਆਂ ਨੇ ਮੈਨੂੰ ਇਸ लायक ਸਮਝਿਆ ਕਿ ਮੇਰੇ ਕੋਲ ਥਾਣਾ ਚਾਣ ਕੇ ਮੈਨੂੰ ਉਹਨਾਂ ਨੇ ਮੇਰੇ ਕੀਤੇ ਹੋਏ ਕੰਮਾਂ ਦਾ ਵਾਸਤੇ ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਇਨਾਂ ਨੇ ਮੈਨੂੰ ਇੱਕ ਬੂਸਟ ਅਪ ਕੀਤਾ ਕਿ ਮੈਂ ਹੋਰ ਆਪਣੀ ਡਿਊਟੀ ਵਧੀਆ ਤਰੀਕੇ ਨਾਲ ਕਰਾਂ ਤੇ ਮੈਂ ਸਾਰੇ ਪ੍ਰੈਸ ਰਿਪੋਰਟਰ ਦਾ ਵੀ ਧੰਨਵਾਦ ਕਰਦਾ ਜੋ ਮੈਨੂੰ ਆਪਣੀ ਡਿਊਟੀ ਕਰਨ ਦੇ ਵਿੱਚ ਮੇਰੀ ਮਦਦ ਕਰ ਰਹੇ ਮੇਰੇ ਚੰਗੇ ਮਾੜੇ ਕੰਮਾਂ ਨੂੰ ਸਾਹਮਣੇ ਲਿਆ ਕੇ ਪਬਲਿਕ ਦੇ ਸਾਹਮਣੇ ਰੱਖ ਰਿਹਾ ਤੇ ਮੈਨੂੰ ਹੋਰ ਵੀ ਕੈਪੇਬਲ ਬਣਾ ਰਿਹਾ ਕਿ ਮੈਂ ਆਪਣੀ ਡਿਊਟੀ ਹੋਰ ਵੀ ਵਧੀਆ ਤਰੀਕੇ ਨਾਲ ਕਰਾਂਗਾ ਧੰਨਵਾਦ ਸਾਰਿਆਂ ਦਾ